ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ CM ਦੀ ਕੋਠੀ ਦੇ ਵਿੱਚ ਅਪਮਾਨ ਕੀਤਾ ਗਿਆ ਹੈ। ਆਖਰਕਾਰ ਅਮਨ ਅਰੋੜਾ ਦਾ CM ਦੀ ਕੋਠੀ ਦੇ ਵਿੱਚ ਕਿਉਂ ਅਪਮਾਨ ਕੀਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ CM ਦੀ ਕੋਠੀ ਦੇ ਵਿੱਚ ਅਪਮਾਨ ਕੀਤਾ ਗਿਆ। ਆਖਰਕਾਰ ਕੀ ਹੈ ਪੂਰੀ ਕਹਾਣੀ?
ਗਗਨ, ਸਾਰਿਆਂ ਨੂੰ ਪਤਾ ਕਿ ਕੱਲ ਮੀਟਿੰਗ ਸੀਗੀ ਪੰਜਾਬ ਕੈਬਨਿਟ ਦੀ, ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਚੱਲਣੀ ਸੀ। ਸਾਰੇ ਮੰਤਰੀ ਵਾਰੀ-ਵਾਰੀ ਨਾਲ ਆਏ। ਜਿਵੇਂ ਹੀ ਅਮਨ ਅਰੋੜਾ ਦੀ ਗੱਡੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਪਹੁੰਚੀ ਜਿੱਥੇ ਮੀਟਿੰਗ ਹੋਣੀ ਸੀ, ਬੇਸ਼ੱਕ ਮੁੱਖ ਮੰਤਰੀ ਹਸਪਤਾਲ ਚੋਂ ਵੀਡੀਓ ਕਾਨਫਰੰਸ ਰਾਹੀਂ ਜੁੜੇ ਸੀ, ਵੀਡੀਓ ਕਾਲ ਰਾਹੀਂ ਜੁੜੇ ਸੀ, ਪਰ ਮੀਟਿੰਗ ਮੁੱਖ ਮੰਤਰੀ ਦੀ ਕੋਠੀ 'ਚ ਹੀ ਹੋਈ ਹੈ। ਅਮਨ ਅਰੋੜਾ ਜਿਵੇਂ ਹੀ ਆਏ, ਜਿਹੜੇ ਉੱਥੇ ਸੁਰੱਖਿਆ ਦੇ ਅਹਿਲਕਾਰ ਮੌਜੂਦ ਸੀ, ਸੁਰੱਖਿਆ ਕਰਮੀ ਮੌਜੂਦ ਸੀ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਰੋਕਿਆ। ਰੋਕ ਕੇ ਫਿਰ ਕਿਹਾ ਕਿ ਕੌਣ ਆ ਅੰਦਰ, ਫਿਰ ਕਿਹਾ ਕਿ ਸ਼ੀਸ਼ਾ ਥੱਲੇ ਕਰਕੇ ਦਿਖਾਓ। ਤੇ ਸ਼ੀਸ਼ਾ ਜਦੋਂ ਥੱਲੇ ਕਰਕੇ ਦਿਖਾਇਆ ਗਿਆ ਤਾਂ ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਅਮਨ ਅਰੋੜਾ ਮੌਜੂਦ ਸੀ। ਕੱਲ੍ਹ ਦੀਆਂ ਰਿਪੋਰਟਾਂ ਤੱਕ ਨਾਂ ਨਹੀਂ ਸੀ ਆ ਰਿਹਾ ਕਿ ਕਿਹਦੇ ਨਾਲ ਇਹ ਹੋਇਆ। ਅੱਜ ਜੋ ਮੀਡੀਆ ਰਿਪੋਰਟਾਂ ਆਈਆਂ ਨੇ, ਉਹਨਾਂ ਦੇ ਹਿਸਾਬ ਦੇ ਨਾਲ ਅਮਨ ਅਰੋੜਾ ਜਿਹੜੇ ਆ ਉਸ ਗੱਡੀ 'ਚ ਸਵਾਰ ਸੀ। ਅਮਨ ਅਰੋੜਾ ਬੜੇ ਗੁੱਸੇ ਹੋਏ ਇਸ ਮਾਮਲੇ ਦੇ ਵਿੱਚ। ਉਹਨਾਂ ਨੂੰ ਕਿਹਾ ਗਿਆ ਕਿ ਠੀਕ ਆ, ਤੁਸੀਂ ਬੇਸ਼ੱਕ ਅਮਨ ਅਰੋੜਾ, ਪਰ ਤੁਹਾਡੀ ਗੱਡੀ ਬਾਹਰ ਲੱਗੂਗੀ। ਬਾਕੀ ਜਿੰਨੇ ਵੀ ਮੰਤਰੀ ਸੀ, ਕਿਹਾ ਜਾਂਦਾ ਕਿ ਲਗਭਗ ਸਾਰਿਆਂ ਦੀਆਂ ਗੱਡੀਆਂ ਅੰਦਰ ਗਈਆਂ ਸੀ, ਅੰਦਰ ਹੀ ਰੁਕੀਆਂ।
ਅਮਨ ਅਰੋੜੇ ਦੀ ਗੱਡੀ ਅੰਦਰ ਨਹੀਂ ਵੜਨ ਦਿੱਤੀ CM ਦੀ ਰਿਹਾਇਸ਼ ਦੇ ਵਿੱਚ।
ਪਹਿਲਾਂ ਅਮਨ ਅਰੋੜੇ ਦੀ ਗੱਡੀ ਨਹੀਂ ਅੰਦਰ ਵੜਨ ਦਿੱਤੀ ਗਈ। ਫਿਰ ਜਦੋਂ ਰੌਲਾ ਰੂਲਾ ਵਧਿਆ ਤਾਂ ਉੱਚ ਅਫਸਰ ਆਏ, ਕਿਹਾ ਜਾਂਦਾ ਕਿ DIG ਸੁਰੱਖਿਆ ਆਏ, ਤਾਂ ਉਹਨਾਂ ਨਾਲ ਗੱਲਬਾਤ ਕੀਤੀ। ਅਮਨ ਅਰੋੜਾ ਨੇ ਪ੍ਰਧਾਨ ਵਾਲਾ ਤੇ ਮੰਤਰੀ ਵਾਲਾ ਰੋਹਬ ਦਿਖਾਇਆ ਜਦੋਂ, ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਅੰਦਰ ਚਲੇ ਜਾਓ, ਤੁਹਾਨੂੰ ਛੱਡ ਕੇ ਗੱਡੀ ਵਾਪਸ ਬਾਹਰ ਆ ਜਾਵੇਗੀ। ਇਹ ਕੁਛ ਹੋਇਆ ਅਮਨ ਅਰੋੜਾ ਦੇ ਨਾਲ। ਅਮਨ ਅਰੋੜਾ ਕੌਣ ਨੇ? ਅਮਨ ਅਰੋੜਾ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ ਆਪ ਦੇ, ਤੇ ਪੰਜਾਬ ਦੇ ਕੈਬਨਿਟ ਵਜ਼ੀਰ ਵੀ ਨੇ। ਇਹ ਕਿਉਂ ਹੋ ਰਿਹਾ ਹੈ? ਅਮਨ ਅਰੋੜਾ ਨੇ ਕਹਿੰਦੇ ਉਹ ਤੋਂ ਬਾਅਦ ਬਹੁਤ ਰੌਲਾ ਪਾਇਆ ਕਿ ਜਿਨ੍ਹਾਂ ਨੇ ਐਂ ਕੀਤਾ ਮੇਰੇ ਨਾਲ, ਜਿਹੜੇ ਸੁਰੱਖਿਆ ਕਰਮਚਾਰੀਆਂ ਨੇ, ਉਹਨਾਂ ਨੂੰ ਸਸਪੈਂਡ ਕਰੋ। ਚਲੋ ਉਹ ਉੱਥੇ ਵੀ ਉਹਨਾਂ ਦੀ ਕੋਈ ਨਹੀਂ ਚੱਲੀ। ਅਫਸਰ ਕਹਿੰਦੇ ਕਿ ਇਹਨਾਂ ਨੇ ਤਾਂ ਉਹ ਕਰਨਾ ਜੋ ਕਿਹਾ ਗਿਆ ਹੈ, ਜੋ ਇਹਨਾਂ ਨੂੰ ਹੁਕਮ ਹੋਏ ਨੇ, ਇਹਨਾਂ ਨੇ ਤਾਂ ਉਹੀ ਹੁਕਮ ਵਜਾਉਣੇ ਨੇ। ਗਗਨ, ਮੁੱਖ ਮੰਤਰੀ ਦੀ ਘਰ 'ਚ ਜਾਣ ਦਾ ਪ੍ਰੋਟੋਕੋਲ ਇਹ ਹੈ ਕਿ ਤੁਹਾਡੀਆਂ ਗੱਡੀਆਂ ਪਹਿਲਾਂ ਉੱਥੇ ਲਿਖੀਆਂ ਜਾਂਦੀਆਂ ਨੇ ਕਿ ਫਲਾਣੇ ਨੰਬਰ ਗੱਡੀ ਆਊਗੀ, ਇਹਦੇ 'ਚ ਇੰਨੇ ਬੰਦੇ ਬੈਠੇ ਹੋਣਗੇ ਤੇ ਫਲਾਨਾ ਬੰਦਾ ਇਹਦੇ 'ਚ ਬੈਠਾ ਹੋਊਗਾ। ਉਹ ਪਹਿਲਾਂ ਤੈਅ ਹੁੰਦਾ ਆ। ਉਹਦੇ ਲਈ ਕੋਈ ਐ ਨਹੀਂ ਅਚਾਨਕ ਜਿਵੇਂ ਆਪਣੇ ਘਰ ਕੋਈ ਰਿਸ਼ਤੇਦਾਰ ਆ ਜਾਂਦਾ, ਇੱਦਾਂ ਆਉਣਾ ਬਹੁਤ ਮੁਸ਼ਕਲ ਹੁੰਦਾ ਕਿਸੇ ਦਾ। ਕੋਈ ਵੱਡਾ ਬੰਦਾ ਆ ਜੇ, ਪ੍ਰਧਾਨ ਮੰਤਰੀ ਆ ਜੇ ਤਾਂ ਇੱਕ ਅਲੱਗਾ ਗੱਲ ਹੈ, ਨਹੀਂ ਜਿਹੜੇ ਆਮ ਲੋਕ ਨੇ ਜਾਂ ਮੰਤਰੀ ਨੇ ਜਾਂ ਇਸ ਤਰ੍ਹਾਂ ਦਾ ਰੁਤਬਾ ਰੱਖਣ ਵਾਲੇ ਲੋਕ ਨੇ, ਉਹਨਾਂ ਦੀਆਂ ਗੱਡੀਆਂ ਜਿਹੜੇ ਵੀ ਇਵੈਂਟ ਵਾਸਤੇ, ਫੰਕਸ਼ਨ ਵਾਸਤੇ, ਪ੍ਰੋਗਰਾਮ ਵਾਸਤੇ ਆ ਰਹੀਆਂ ਹੁੰਦੀਆਂ ਨੇ, ਉਹ ਲਿਖੀਆਂ ਹੁੰਦੀਆਂ ਨੇਗੀਆਂ। ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਦੇ ਅੰਦਰ ਭਗਵੰਤ ਮਾਨ ਕੀ ਅਮਨ ਅਰੋੜੇ ਦੇ ਖਿਲਾਫ ਹੋ ਗਿਆ, ਕਿਉਂਕਿ ਅਮਨ ਅਰੋੜਾ ਦੀ ਚਰਚਾਵਾਂ ਨੇ ਕਿ ਉਹ ਉਪ ਮੁੱਖ ਮੰਤਰੀ ਬਣ ਜਾਣਗੇ।
ਜਾਂ ਕਈ ਗੱਲਾਂ ਹੋਰ ਚੱਲ ਰਹੀਆਂ ਨੇ। ਅਮਨ ਅਰੋੜਾ ਤੇ ਭਗਵੰਤ ਮਾਨ ਦੀ ਪਹਿਲਾਂ ਵੀ ਕੋਈ ਬਹੁਤੀ ਦਾਲ ਗਲਦੀ ਨਹੀਂ ਹੈਗੀ। ਇੱਕ ਤਾਂ ਗੁਆਂਢੀ ਨੇ ਇੱਕ ਦੂਜੇ ਦੇ ਹਲਕਿਆਂ 'ਚ ਵੀ ਤੇ ਪਿੰਡ ਦੇ ਵੀ, ਤੇ ਦੂਜਾ ਇਹ ਹੈ ਕਿ ਸਿਆਸੀ ਤੌਰ ਤੇ ਦੋਵਾਂ ਦਾ ਕੱਦ ਵੱਡਾ ਹੋ ਚੁੱਕਿਆ। ਇੱਕ ਮੁੱਖ ਮੰਤਰੀ ਹੈ, ਇੱਕ ਪ੍ਰਧਾਨ ਹੈ। ਪ੍ਰਧਾਨ ਵੀ ਕੋਈ ਮੁੱਖ ਮੰਤਰੀ ਤੋਂ ਘੱਟ ਤਾਂ ਹੁੰਦਾ ਨਹੀਂ। ਇਸ ਕਰਕੇ ਉਹਨਾਂ ਦੀ ਆਪਸ 'ਚ ਦਾਲ ਤਾਂ ਨਹੀਂ ਗਲ ਰਹੀ। ਹੁਣ ਇਹ ਸਵਾਲ ਪੈਦਾ ਹੋ ਰਿਹਾ ਕਿ ਕੌਣ ਅਮਨ ਅਰੋੜਾ ਦੇ ਨਾਲ ਐਵੇਂ ਕਰਾ ਰਿਹਾ, ਇਹ ਸਭ ਤੋਂ ਵੱਡਾ ਸਵਾਲ ਹੈ।
ਹਰਿੰਦਰ, ਆਖਰਕਾਰ ਲੰਘੀ ਕੱਲ੍ਹ ਕੈਬਨਿਟ ਮੀਟਿੰਗ ਹੁੰਦੀ ਹੈ, 14-15 ਮੰਤਰੀਆਂ ਦੀ ਗੱਡੀਆਂ ਅੰਦਰ ਜਾਣ ਦਿੱਤੀਆਂ ਜਾਂਦੀਆਂ ਨੇ, ਕਿਸੇ ਨੂੰ ਨਹੀਂ ਰੋਕਿਆ ਜਾਂਦਾ। ਫਿਰ ਅਮਨ ਅਰੋੜਾ ਦੀ ਹੀ ਗੱਡੀ ਨੂੰ ਕਿਉਂ ਰੋਕਿਆ ਜਾਂਦਾ? ਕਿਉਂ ਕਿਹਾ ਜਾਂਦਾ ਵੀ ਸ਼ੀਸ਼ਾ ਡਾਊਨ ਕਰੋ, ਦਿਖਾਓ ਕੌਣ ਹੈ, ਚੈਕਿੰਗ ਕੀਤੀ ਜਾਂਦੀ ਹੈ? ਅਮਨ ਅਰੋੜੇ ਨਾਲ ਅਜਿਹਾ ਸਲੂਕ ਕਿਉਂ ਕੀਤਾ ਗਿਆ?
ਗਗਨ, ਦੋ ਖਬਰਾਂ ਜਿਹੜੀਆਂ ਇਸ ਮਾਮਲੇ 'ਚ, ਦੋ ਜਾਣਕਾਰੀਆਂ, ਖਬਰਾਂ ਤਾਂ ਨਹੀਂ ਕਹਿ ਸਕਦੇ, ਜਾਣਕਾਰੀਆਂ ਫਲੋਟ ਕਰ ਰਹੀਆਂ ਨੇ ਮਾਰਕੀਟ ਦੇ ਅੰਦਰ, ਸਿਆਸੀ ਹਲਕਿਆਂ ਦੇ ਅੰਦਰ ਤੇ ਪੋਲੀਟੀਕਲ ਕੋਰੀਡੋਰਸ ਦੇ ਤੇ ਮੀਡੀਆ ਦੇ ਹਲਕਿਆਂ 'ਚ ਇਹ ਚੀਜ਼ਾਂ ਚੱਲ ਰਹੀਆਂ ਨੇ ਕਿ ਇੱਕ ਤਾਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਸ਼ੁਰੂ 'ਚ ਕਰਕੇ ਹਟਿਆ ਕਿ ਭਗਵੰਤ ਮਾਨ ਦੀ ਅਮਨ ਅਰੋੜੇ ਦੇ ਨਾਲ ਦਾਲ ਨਹੀਂ ਗਲਦੀ, ਇਹ ਸਾਰਿਆਂ ਨੂੰ ਪਤਾ ਹੈ। ਕਿ ਭਗਵੰਤ ਮਾਨ ਦੇ ਜਿਹੜੇ ਅਸਤੀਫੇ ਦੀਆਂ ਗੱਲਾਂ ਚੱਲੀਆਂ, ਜਿਹੜਾ ਉਹਨਾਂ ਤੇ ਹਾਲੇ ਵੀ ਪ੍ਰੈਸ਼ਰ ਹੈ ਅਸਤੀਫਾ ਦੇਣ ਦਾ, ਕੀ ਅਮਨ ਅਰੋੜਾ ਉਹਦੇ ਵਿੱਚ ਵੀ ਕੋਈ ਭਾਗੀਦਾਰ ਨੇ ਤੇ ਭਗਵੰਤ ਮਾਨ ਨੂੰ ਇਹ ਗੱਲ ਪਸੰਦ ਨਾ ਆ ਰਹੀ ਹੋਵੇ? ਇੱਕ ਇਹ ਵੀ ਇੱਕ ਕਾਰਨ ਹੋ ਸਕਦਾ। ਜਿਹੜਾ ਕਾਰਨ ਮੀਡੀਆ ਦੇ ਵਿੱਚ ਚੱਲ ਰਿਹਾ, ਇਹ ਮੇਰਾ ਮੰਨਣਾ ਸੀ, ਜਿਹੜਾ ਮੈਂ ਪਹਿਲਾਂ ਵਾਲਾ ਕਾਰਨ ਦੱਸਿਆ, ਜਿਹੜਾ ਮੀਡੀਆ ਦੇ ਵਿੱਚ ਕਾਰਨ ਚੱਲ ਰਹੇ ਨੇ ਉਹ ਇਹ ਨੇ ਕਿ ਅਮਨ ਅਰੋੜਾ ਨੇ ਕਿਸੇ ਹੋਰ ਪਾਸੇ, ਕਿਸੇ ਹੋਰ ਛਤਰੀ ਤੋਂ, ਕੇਜਰੀਵਾਲ ਦੀ ਛਤਰੀ ਤੋਂ ਉੱਡ ਕੇ ਕਿਸੇ ਹੋਰ ਛਤਰੀ ਤੇ ਬਹਿਣ ਦਾ ਮਨ ਬਣਾਇਆ ਤੇ ਇਸ ਦੀ ਜਾਣਕਾਰੀ ਇੰਟੈਲੀਜੈਂਸ ਦੇ ਰਾਹੀਂ, ਜਿਹੜਾ ਖੂਫੀਆ ਵਿਭਾਗ ਦੇ ਰਾਹੀਂ ਭਗਵੰਤ ਮਾਨ ਨੂੰ ਵੀ ਪਤਾ ਹੈ ਤੇ ਕੇਜਰੀਵਾਲ ਨੂੰ ਵੀ ਪਤਾ। ਕਹਿੰਦੇ ਕਿ ਇੱਕ ਮੀਟਿੰਗ ਚੱਲੀ ਸੀ ਜਿੱਥੇ ਬਹੁਤ ਵੱਡੇ ਵੱਡੇ ਬੰਦੇ ਬੈਠੇ ਸੀ ਸਿਆਸੀ ਤੌਰ ਦੇ ਉੱਤੇ। ਉਸ ਮੀਟਿੰਗ 'ਚ ਕੇਜਰੀਵਾਲ ਨੇ ਅਮਨ ਅਰੋੜਾ ਨੂੰ ਮਿਹਣਾ ਮਾਰਿਆ, ਯਾਨੀ ਕਿ ਦੱਸਣ ਵਾਲੇ ਨਾਂ ਨਹੀਂ ਲੈ ਰਹੇ, ਪਰ ਜੋ ਗੱਲ ਹੈ ਉਹ ਚੱਲ ਰਹੀ ਹੈ ਕਿ ਤੁਸੀਂ ਜੇ ਜਾਣਾ ਜੂਣਾ ਕਿਤੇ ਤਾਂ ਸਾਨੂੰ ਦੱਸ ਕੇ ਜਾਇਓ, ਸਾਡਾ ਦਿਲ ਨਾ ਤੋੜ ਕੇ ਜਾਇਓ। ਯਾਨੀ ਕਿ ਇਹ ਗੱਲਾਂ ਚੱਲ ਰਹੀਆਂ ਨੇ। ਕੀ ਪਤਾ ਇਸੇ ਗੱਲ ਕਰਕੇ ਹੈ ਜਾਂ ਭਗਵੰਤ ਮਾਨ ਦੀ ਨਿੱਜੀ ਰੰਜਿਸ਼ ਹੈ, ਸਿਆਸੀ ਰੰਜਿਸ਼ ਹੈ ਕੋਈ, ਜੋ ਮਾਮਲਾ ਇਸ ਵੇਲੇ ਆਮ ਆਦਮੀ ਪਾਰਟੀ 'ਚ ਚੱਲ ਰਿਹਾ। ਜਾਣੀ ਕਿ ਚਰਚਾ ਇਸ ਚੀਜ਼ ਦੀ ਹੈ ਕਿ ਅਮਨ ਅਰੋੜਾ ਕਿਸੇ ਛਤਰੀ ਹੋਰ ਤੇ ਉਡਾਰੀ ਮਾਰਨ ਦੀ ਤਾਕ 'ਚ ਸੀ। ਇਹ ਰਿਪੋਰਟਾਂ ਇੰਟੈਲੀਜੈਂਸ ਦੇ ਥਰੂ ਜਿਹੜੀਆਂ ਨੇ ਉਹ ਗਈਆਂ ਆਪ ਦੀ ਲੀਡਰਸ਼ਿਪ ਦੇ ਕੋਲੇ, ਇਸੇ ਕਰਕੇ ਆਪ ਦੀ ਲੀਡਰਸ਼ਿਪ ਬਹੁਤੀ ਖੁਸ਼ ਨਹੀਂ ਹੈ। ਪਰ ਸਵਾਲ ਇਹ ਹੈ ਕਿ ਫਿਰ ਅਮਨ ਅਰੋੜਾ ਦਾ ਨਾਂ ਕਿਉਂ ਚਲਾ ਰਹੀ ਹੈ ਆਪ ਦੀ ਲੀਡਰਸ਼ਿਪ ਉਪ ਮੁੱਖ ਮੰਤਰੀ ਵਾਲੇ ਕੇਸ 'ਚ? ਇਹ ਜਾਣੀ ਕਿ ਸਾਰੀਆਂ ਗੱਲਾਂ ਨੇ, ਪਤਾ ਨਹੀਂ ਕਿਸ ਤਰ੍ਹਾਂ ਦਾ ਮਨਤੰਜਨ ਜਿਹਾ ਬਣਾਈ ਜਾਂਦੀ ਹੈ ਆਮ ਆਦਮੀ ਪਾਰਟੀ ਪੰਜਾਬ ਦੀ ਸਿਆਸਤ ਦੇ ਵਿੱਚ। ਚੀਜ਼ ਇੱਕ ਫੜਦੇ ਆ ਦੂਜੀ ਨਿਕਲ ਆਉਂਦੀ ਹੈ, ਦੂਜੀ ਫੜਦੇ ਆ ਤੀਜੀ ਨਿਕਲ ਆਉਂਦੀ ਹੈ। ਖੈਰ, ਐਡੇ ਸਿਆਸਤਦਾਨ ਤਾਂ ਹੈ ਨਹੀਂ ਕਿ ਇਹ, ਪਰ ਮੈਨੂੰ ਲੱਗਦਾ ਕਿ ਆਪਸ 'ਚ ਹੀ ਇੰਨਾ ਕੁ ਜ਼ਿਆਦਾ ਉਲਝ ਗਿਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿਹੜੀ ਤੰਦ ਕਿੱਥੇ ਛੱਡਣੀ ਹੈ ਤੇ ਕਿੱਥੇ ਫੜਨੀ ਹੈ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।